ਸ਼੍ਰੀ ਸੰਜੀਵ ਅਰੋੜਾ ਜੀ, ਮੈਂਬਰ ਪਾਰਲੀਮੈਂਟ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਇਲੈਕਸ਼ਨ ਕੈਂਪੇਨ ਆਫਿਸ ਦਾ ਉਦਘਾਟਨ ਹੈ ਜਿਹੜਾ, ਉਹ ਕਰਨ ਦੇ ਲਈ ਮੈਂ, ਮੇਰੇ ਸਾਥੀ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਜੀ, ਸਾਰੇ ਸਾਡੇ ਮੰਤਰੀ ਕੁਲੀਗਸ, ਐਮਐਲਏ ਸਾਹਿਬਾਨ, ਸਾਰੇ ਸਾਡੇ ਸਾਥੀ ਪਹੁੰਚੇ ਨੇ। ਔਰ ਮੈਂ ਸਮਝਦਾ ਕਿ ਪਿਛਲੇ ਦੋ ਮਹੀਨਿਆਂ ਤੋਂ ਜਦੋਂ ਦੀ ਸੰਜੀਵ ਅਰੋੜਾ ਜੀ ਦੀ ਅਨਾਉਂਸਮੈਂਟ ਹੋਈ ਇਹਨਾਂ ਦੇ ਨਾਮ ਦੀ, ਇੱਕ ਬਹੁਤ ਹੀ ਵਧੀਆ ਬੇਤਹਾਸ਼ਾ ਅ, ਅ, ਜਿਹੜਾ ਰਿਸਪੌਂਸ ਹੈ ਉਹ ਇਹਨਾਂ ਦੇ ਔਰ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਮਿਲ ਰਿਹਾ ਹੈ, ਕਿਉਂਕਿ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਪਿਛਲੇ ਤਿੰਨ ਸਾਲਾਂ ਦੇ ਕੰਮਾਂ ਤੇ ਲੋਕ ਮੋਹਰ ਲਾਉਣ ਨੂੰ ਤਿਆਰ ਬੈਠੇ ਨੇ, ਦੂਜੇ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਦੇ ਉੱਪਰ, ਤੀਸਰਾ ਸ਼੍ਰੀ ਸੰਜੀਵ ਅਰੋੜਾ ਜੀ ਦੀ ਨਿੱਜੀ ਸ਼ਖਸੀਅਤ ਇਹੋ ਜਿਹੀ ਹੈ ਕਿ ਇਹ ਡਿਵੈਲਪਮੈਂਟ ਓਰੀਐਂਟਡ ਨੇ। ਇਹ ਪਿਛਲੇ ਤਕਰੀਬਨ ਢਾਈ ਸਾਲਾਂ ਦੇ ਵਿੱਚ ਲੋਕ ਦੇਖ ਚੁੱਕੇ ਨੇ। ਸੋ ਇੱਕ ਵੱਡੇ ਮਾਰਜਨ ਦੇ ਉੱਪਰ ਲੁਧਿਆਣਾ ਵੈਸਟ ਦੀ ਸੀਟ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਸਰ, ਆ- ਕਾਂਗਰਸ ਨੇ ਆਰੋਪ ਲਾਏ ਨੇ ਕਿ ਇਸ ਸੀਟ ਵਿੱਚ ਫਰਜ਼ੀ VOTING ਬਣ ਰਹੀ ਹੈ, ਜਿੰਨੇ ਵੀ ਵੋਟ ਹੋਣ ਕਈ ਫਰਜ਼ੀ ਨੇ, ਪਤੇ ਗਲਤ ਨੇ, ਨਾਂ ਗਲਤ ਨੇ, ਤੇ ਕਾਂਗਰਸ ਆਰੋਪ ਲਾਇਆ।
ਦੇਖੋ, ਇਸ ਤਰ੍ਹਾਂ ਕਿ ਇਹ ਚੀਜ਼ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਚੱਕੀ ਸੀਗੀ ਦਿੱਲੀ ਦੇ ਵਿੱਚ, ਤੇ ਇੱਥੇ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਬੀਜੇਪੀ ਨੇ ਇਹ ਘਪਲਾ ਵੱਡੇ ਪੱਧਰ ਦੇ ਉੱਪਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਰਕਾਰ ਨੇ ਵੀ, ਕਿਉਂਕਿ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਨੇ ਵੀ ਹਦਾਇਤਾਂ ਦਿੱਤੀਆਂ ਕਿ ਨਹੀਂ, ਇੱਕ ਵੀ ਜਾਅਲੀ ਵੋਟ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਹੈਗੀ ਵੋਟਰ ਲਿਸਟਾਂ ਦੇ ਵਿੱਚ। ਸਰਕਾਰ ਨੇ ਆਪਦੇ ਪੱਧਰ ਦੇ ਉੱਪਰ, ਐਡਮਿਨਿਸਟ੍ਰੇਸ਼ਨ ਨੇ ਆਪਦੇ ਪੱਧਰ ਦੇ ਉੱਪਰ ਕੰਮ ਕੀਤਾ ਹੈ। ਅਸੀਂ ਐਜ਼ ਅ ਪੋਲੀਟੀਕਲ ਪਾਰਟੀ ਅਸੀਂ ਆਪਦੇ ਲੈਵਲ ਦੇ ਉੱਪਰ ਅ, ਇਹਦੇ ਬਾਰੇ ਸਰਵੇ ਜਿਹੜਾ ਉਹ ਕਰਵਾਇਆ, ਘਰ ਘਰ ਜਾ ਕੇ ਸਾਡੇ ਸਾਥੀਆਂ ਨੇ, ਵਰਕਰਾਂ ਨੇ ਕੀਤਾ ਹੈ। ਮੈਂ ਤਾਂ ਬਲਕਿ ਕਾਂਗਰਸ ਪਾਰਟੀ ਨੂੰ ਵੀ ਕਹੂੰਗਾ ਕਿ ਉਹ ਸਿਰਫ ਐਲੀਗੇਸ਼ਨ ਕਿਉਂ ਲਗਾਉਂਦੇ ਨੇ, ਉਹ ਵੀ ਜਾਣ ਲੋਕਾਂ ਦੇ ਘਰ ਘਰ ਦਰਵਾਜ਼ਾ ਖੜਕਾਉਣ ਤੇ ਚੈੱਕ ਕਰ ਲੈਣ ਕਿ ਵੋਟਰ ਲਿਸਟ ਦੇ ਵਿੱਚ ਨਾਮ ਸਹੀ ਨੇ ਕਿ ਗਲਤ ਨੇ। ਜੇ ਕਿਤੇ ਕੋਈ ਨਾਮ ਇਹੋ ਜਿਹਾ ਗਲਤ ਪਾਇਆ ਜਾਂਦਾ ਤੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਉਣ। ਜਾਅਲੀ ਵੋਟਾਂ ਨਾ ਅ, ਅ, ਬਣਨ ਦਿੱਤੀਆਂ ਜਾਣਗੀਆਂ। ਇਹ ਸਾਡਾ ਸਰਕਾਰ ਦਾ ਇਨ ਪ੍ਰਿੰਸੀਪਲ ਡਿਸੀਜਨ ਹੈ।
ਸਰ, ਇੱਕ ਨਗਰ ਨਿਗਮ ਦਾ
ਲੱਗਦਾ ਕੰਮਾਂ ਨੂੰ ਵੋਟ ਪਏਗੀ? ਜਿਹੜੇ ਕੰਮ ਸੰਜੀਵ ਜੀ ਨੇ ਕੀਤੇ, ਕੰਮਾਂ ਨੂੰ ਵੋਟ ਪਏਗੀ?
ਹਾਂਜੀ, ਸੌ ਪਰਸੈਂਟ ਜੀ। ਜੋ ਕੰਮ ਪਿਛਲੇ ਢਾਈ ਸਾਲਾਂ ਦੇ ਵਿੱਚ ਸੰਜੀਵ ਅਰੋੜਾ ਜੀ ਨੇ ਕੀਤੇ ਨੇ ਔਰ ਜੋ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਦੀ ਸਰਕਾਰ ਨੇ ਕੀਤੇ ਨੇ, ਕੰਮਾਂ ਦੇ ਨਾਂ ਦੇ ਉੱਪਰ ਵੋਟ ਮੰਗਾਂਗੇ ਤੇ ਪਾਏਗੀ।
ਅਮਨ ਜੀ, ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਚਾਰ ਪਾਰਟੀਆਂ ਹੈਗੀਆਂ, ਤੁਹਾਡਾ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ? ਬੀਜੇਪੀ ਨਾਲ ਦੇਖਦੇ ਹੋ, ਕਾਂਗਰਸ ਨਾਲ?
ਦੇਖੋ, ਜੇ ਤਾਂ ਆਪਾਂ ਕੰਮਾਂ ਦੀ ਗੱਲ ਕਰੀਏ ਤੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਜੇ ਆਪਾਂ ਕੈਂਡੀਡੇਟ ਦੀ ਸ਼ਖਸੀਅਤ ਦੀ ਗੱਲ ਕਰੀਏ ਤੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਜੇ ਸਾਡਾ ਲੋਕਾਂ ਦੇ ਵਿੱਚ ਕਨੈਕਟ ਕਿਹੋ ਜਿਹਾ, ਉਹਦੇ ਨਾਲ ਗੱਲ ਕਰੀਏ ਤਾਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਪਰ ਜੇ ਹੁਣ ਦੂਜੀਆਂ ਪਾਰਟੀਆਂ ਸਿਰਫ ਦਾਰੂਆਂ, ਸ਼ਰਾਬਾਂ, ਪੈਸਿਆਂ ਦੇ ਨਾਲ ਦੇ ਨਾਲ ਕੰਪੈਰੀਜ਼ਨ ਕਰਨਾ ਚਾਹੁੰਦੇ ਨੇ ਤੇ ਫਿਰ ਭਾਈ ਸਾਡਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਘਰ ਜਾ ਕੇ ਹੱਥ ਜੋੜ ਕੇ ਵੋਟ ਮੰਗਾਂਗੇ, ਕੰਮ ਦੇ ਨਾਂ ਤੇ ਮੰਗਾਂਗੇ ਤੇ ਕਲੀਅਰ ਕੱਟ ਵੱਡੇ ਮਾਰਜਨ ਦੇ ਉੱਪਰ ਜਿੱਤਾਂਗੇ।
ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਜਿਹੜਾ ਇਹ ਇਲੈਕਸ਼ਨ ਹੈਗਾ ਦੋ ਹਜ਼ਾਰ ਸਤਾਈ ਦੀ ਰਾਹ ਤੈਅ ਕਰੇਗਾ, ਜਿਹੜੇ ਜਿਹੜੇ ਜਿਹੜੀ ਪਾਰਟੀ ਇਸ ਇਲੈਕਸ਼ਨ।
ਤੇ ਕਾਂਗਰਸ ਤੇ ਬੀਜੇਪੀ ਨੇ ਜਲੰਧਰ ਵੈਸਟ ਦੇ ਸਮੇਂ ਕਹੀ ਸੀਗੀ, ਉੱਥੇ ਵੱਡੀ ਜਿੱਤ ਜਿਹੜੀ ਸਾਨੂੰ ਮਿਲੀ। ਇਹੀ ਇਲੈਕਸ਼ਨ ਚਾਰ ਬਾਈ ਇਲੈਕਸ਼ਨਾਂ ਦੇ ਵਿੱਚ ਜਿੱਤ ਜਿਹੜੀ ਉਹ ਸਾਨੂੰ ਮਿਲੀ। ਸੋ ਇਹੀ ਕਾਰਪੋਰੇਸ਼ਨ ਦੇ ਵਿੱਚ, ਸੋ ਮੈਂ ਸਮਝਦਾ ਕਿ ਲੋਕ ਤਾਂ ਆਪਦਾ ਇੱਕ ਕਲੀਅਰ ਕੱਟ ਫਤਵਾ ਜਿਹੜਾ ਸੁਨੇਹਾ ਹੈ ਉਹ ਦੇ ਹੀ ਬੈਠੇ ਨੇ। ਇਹ ਤਾਂ ਵਿਰੋਧੀ ਪਾਰਟੀਆਂ ਵਾਲੀ ਨੇ ਜਿਹੜੇ ਸਮਝ ਨਹੀਂ ਰਹੇ ਹੈਗੇ।
ਸਰ, ਨਗਰ ਨਿਗਮ ਦਾ ਇੱਕ ਕੈਂਡੀਡੇਟ, ਨਗਰ ਨਿਗਮ ਦਾ ਆਰੋਪ ਲੱਗਿਆ ਕਿ ਇੱਕ ਘੋਟਾਲਾ ਆਇਆ, ਅੱਠ ਪੁਆਇੰਟ ਅੱਸੀ ਕਰੋੜ ਦਾ ਇੱਕ ਰੋਜ਼ ਗਾਰਡਨ ਦਾ ਪ੍ਰੋਜੈਕਟ ਤਿਆਰ ਹੋਣਾ ਸੀ, ਜਿੱਥੇ ਉਹਨਾਂ ਨੇ ਰੋਕਿਆ ਵੀ ਗਿਆ ਤੇ ਉੱਥੇ ਇੱਕ ਅਫਸਰ ਵੀ ਉਸ ਟਾਈਮ ਉਹਦੇ 'ਚ ਦੇਖੋ ਕਹਿ ਰਹੇ ਨੇ ਕਈ ਪਾਰਟੀ ਦੇ ਲੋਕ ਵੀ ਮਿਲੇ ਹੋਏ ਨੇ, ਵਿਰੋਧੀ ਇਹ ਕਹਿ ਰਹੇ।
ਅਮਨ ਜੀ, ਸਤਾਰਾਂ ਹਜ਼ਾਰ ਵੋਟਾਂ ਦੇ ਨਾਲ।
ਨਹੀਂ, ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ, ਮੈਂ ਸੰਜੀਵ ਜੀ ਨੂੰ ਬੇਨਤੀ ਕਰੂੰਗਾ, ਸਾਡੇ ਮੇਅਰ ਸਾਹਿਬ ਇੱਧਰ, ਮੈਨੂੰ ਨਹੀਂ ਇਸ ਚੀਜ਼ ਦਾ ਆਈਡੀਆ ਨਹੀਂ ਹੈ, ਤੁਹਾਡੇ ਤੋਂ ਪਤਾ ਲੱਗ ਰਿਹਾ। ਜੇ ਕੋਈ ਇਹੋ ਜਿਹਾ, ਦੇਖੋ ਗੱਲ ਬੜੀ ਕਲੀਅਰ ਹੈ, ਅਸੀਂ ਤਿੰਨ ਸਾਲਾਂ ਤੋਂ ਕਰਪਸ਼ਨ ਨੂੰ ਪੰਜਾਬ ਤੋਂ ਜੜੋਂ ਖਤਮ ਕਰਨ ਦੇ ਲਈ ਲੱਗੇ ਹੋਏ ਹਾਂ। ਇਹ ਸਾਡਾ ਮਕਸਦ ਸੀ, ਹੈ ਤੇ ਰਹੂਗਾ।
ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਪ੍ਰਧਾਨ ਜੀ ਦਾ, ਅਮਨ ਅਰੋੜਾ ਜੀ ਦਾ, ਸਾਡੇ ਮੰਤਰੀ ਜੀ ਸੋਨ ਸਾਹਿਬ ਦਾ, ਹੋਰ ਸਾਡੇ ਮੰਤਰੀ ਸਾਹਿਬਾਨ ਜਿਹੜੇ ਆਏ ਹੈ। ਤੇ ਜਿਹੜਾ ਕਾਰਜ ਹੈ, ਅਸੀਂ ਨਾਰੀਅਲ ਫੋੜ ਕੇ ਤੇ ਅਰਦਾਸ ਕਰਕੇ ਚਾਲੂ ਕੀਤਾ। ਔਰ ਇਹ ਜਿੰਨਾ ਤੁਸੀਂ ਦੇਖਿਆ ਪਾਰਟੀ ਦੇ ਇੱਥੇ ਚਾਹੇ ਚੇਅਰਮੈਨ ਹੈ, ਐਮਐਲਏ ਸਾਹਿਬਾਨ ਹੈ, ਕਾਉਂਸਲਰ ਹੈ, ਵਲੰਟੀਅਰ ਹੈ, ਉਹ ਆਏ।
ਕਿ ਅੱਜ ਪੇਪਰਾਂ 'ਚ ਵੀ ਲੱਗਿਆ ਕਿ ਦੋ ਦੋ ਵਾਰ ਉਦਘਾਟਨ ਕਰਤਾ, ਪਹਿਲਾਂ ਗੋਗੀ ਜੀ ਨੇ ਕੀਤਾ, ਫਿਰ ਤੁਸੀਂ ਕਰਤਾ।
ਉਹ ਯਾਰ ਨਹੀਂ, ਉਹ ਉਹਦੇ ਵਿੱਚ ਦੇਖੋ, ਇਹ ਆਪੋਜੀਸ਼ਨ ਦਾ ਕੰਮ ਹੈ ਕਰਨਾ। ਜਿਹੜਾ ਗੋਗੀ ਜੀ ਨੇ ਕੀਤਾ ਸੀ, ਉਹ ਪੈਸੇ ਸਰਕਾਰ ਵੱਲੋਂ ਸੀ। ਜਿਹੜਾ ਮੈਂ ਜਾ ਕੇ ਜਦੋਂ ਜੋ ਮੈਨੂੰ ਪਤਾ ਲੱਗਿਆ, ਇੱਕ ਰਾਊਂਡ ਟੇਬਲ ਵਾਲੇ ਹੈਗੇ ਆ, ਉਹਨਾਂ ਨੇ ਪੈਸੇ ਹੋਰ ਲਾਏ ਸੀ, ਉਹਦਾ ਉਦਘਾਟਨ ਬਾਅਦ ਚ ਹੋਇਆ।
ਤੁਹਾਡੇ ਵੱਲੋਂ ਜਿਵੇਂ ਦੋ ਤਿੰਨ ਮਹੀਨੇ ਕਾਫੀ ਕੰਮ ਕੀਤੇ ਗਏ, ਆਉਣ ਵਾਲੇ ਜੇ ਵੋਟਾਂ ਜਿੱਤੇਗਾ ਬਾਕੀ ਕੰਮ ਇਸ ਤਰ੍ਹਾਂ ਜਾਰੀ ਰਹੇਗਾ?
ਉਹ ਦੋ ਤਿੰਨ ਮਹੀਨੇ ਕਿਉਂ ਕਹਿੰਦੇ ਹੋ, ਤਿੰਨ ਸਾਲ ਹੋ ਗਏ ਮੈਨੂੰ ਕੰਮ ਕਰਦੇ। ਤਿੰਨ ਮਹੀਨਿਆਂ 'ਚ ਕੋਈ ਅਲੱਗ ਥੋੜੀ ਨਾ ਕਿਤੇ ਡਿਊਟੀਆਂ ਵੰਡੀਆਂ ਹੁੰਦੀਆਂ। ਜਦੋਂ ਮੇਰੀ ਡਿਊਟੀ ਲੱਗੀ ਕਿ ਸ਼ਹਿਰ ਦੇ ਕੰਮ ਦੇਖਣੇ ਆ, ਉਹ ਦੋ ਮਹੀਨਿਆਂ 'ਚ ਮੈਂ ਕਰ ਰਿਹਾ। ਜਿਹੜੇ ਪਿਛਲੇ ਤਿੰਨ ਸਾਲਾਂ 'ਚ ਇੰਨੇ ਕੰਮ ਕੀਤੇ, ਔਰ ਕੋਈ ਵੀ ਕੰਮ ਇਹ ਨਹੀਂ ਕਿ ਪਿਛਲੇ ਦੋ ਸਾਲ ਦਾ ਪੈਂਡਿੰਗ ਸੀ, ਕੋਈ ਪੱਚੀ ਸਾਲ ਦਾ, ਕੋਈ ਬੱਤੀ ਸਾਲ ਦਾ, ਕੋਈ ਪੰਦਰਾਂ ਸਾਲ ਦਾ। ਕਈ ਸਰਕਾਰਾਂ ਆਈਆਂ ਗਈਆਂ, ਅਖੀਰ ਕੰਮ ਅਸੀਂ ਮੁਕਾ ਰਹੇ ਹਾਂ।
ਪਰ ਲੇਕਿਨ ਸਰ, ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ ਉਹ ਕਾਫੀ ਗਰਮਾਇਆ ਹੋਇਆ ਹੈ।
ਔਰ ਵੱਡੇ ਨਾਲੇ ਦਾ ਵੀ ਦੇਖੋ, ਸਾਡੇ ਐਮਪੀ ਸਾਹਿਬ ਲੱਗੇ ਹੋਏ ਸੀਚੇਵਾਲ ਜੀ, ਔਰ ਸਾਡੇ ਅਫਸਰ ਸਾਹਿਬਾਨ ਲੱਗੇ, ਕਾਰਪੋਰੇਸ਼ਨ ਵਾਲੇ ਲੱਗੇ ਆ। ਅੱਗੇ ਨਾਲੋਂ ਪਾਣੀ ਦੀ ਜਿਹੜੀ ਹੈਗਾ ਉਹ ਬੜਾ ਬੜਾ ਘੱਟ ਘੱਟ ਗਿਆ, ਜਿਹੜੀ ਪੋਲਿਊਸ਼ਨ ਦੇ ਲੈਵਲ ਹੈ, ਔਰ ਅੱਗੇ ਨਾਲ ਸਾਫ਼ ਹੋ ਰਿਹਾ, ਹੌਲੀ ਹੌਲੀ ਪੂਰਾ ਠੀਕ ਹੋ ਜਾਏਗਾ।
ਪਰ ਲੇਕਿਨ ਪੋਲਿਊਸ਼ਨ ਅਫਸਰ ਕਹਿ ਰਹੇ ਨੇ ਕਿ ਹਜੇ ਤੱਕ ਉਹ ਸਾਫ਼ ਨਹੀਂ ਹੁੰਦਾ ਜਦ ਤੱਕ ਕੋਈ ਉਹਦੀ ਪੋਲਿਊਸ਼ਨ।
ਚਲੋ, ਮੈਨੂੰ ਨਹੀਂ ਪਤਾ ਜੀ ਕਿਸੇ ਪੋਲਿਊਸ਼ਨ ਅਫਸਰ ਦੀ ਕੀ ਸਟੇਟਮੈਂਟ ਹੈ, ਮੈਂ ਦੇਖ ਕੇ ਜਵਾਬ ਦੇ
ਸਰ, ਅਕਾਲੀ ਦਲ ਦੇ ਕੈਂਡੀਡੇਟ ਘੁੰਮਣ ਸਾਹਿਬ ਨੇ ਕਿਹਾ ਕਿ ਜਿਹੜਾ ਸਿਵਲ ਹਸਪਤਾਲ ਦਾ ਤੁਸੀਂ ਉਦਘਾਟਨ ਕੀਤਾ, ਉਹ ਸੈਂਟਰ ਦਾ ਪ੍ਰੋਜੈਕਟ ਸੀ, ਉਹਨਾਂ ਨੇ ਖੁਦ ਕਿਹਾ।
ਮੈਂ ਇੱਕ ਗੱਲ ਸੁਣੋ, ਸਿਵਲ ਹਸਪਤਾਲ ਉਹਨਾਂ ਨੂੰ ਜਿਨ੍ਹਾਂ ਨੇ ਵੀ ਕਿਹਾ, ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਾ, ਉਹਨਾਂ ਨੂੰ ਸਮਝਾ ਦਿਓ, ਨਾ ਸੈਂਟਰ ਦਾ ਸੀ ਨਾ ਸਟੇਟ ਦਾ ਸੀ। ਮੇਰੀ ਜ਼ਿੰਮੇਵਾਰ ਸਾਡੇ ਆਨਰੇਬਲ ਕੇ ਨੈਸ਼ਨਲ ਕਨਵੀਨਰ ਸਾਹਿਬ ਨੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਲਾਏ। ਇਹ ਸਾਰੇ ਪੈਸੇ ਐਮਪੀ ਲੈਡ, ਸੀਐਸਆਰ ਫੰਡ ਤੇ ਕੀ ਨਾਮ ਪਰਸਨਲ ਉਹਦੇ ਤੋਂ ਹੋਏ ਆ ਔਰ ਇਹ ਭਲੇ ਦਾ ਕੰਮ ਹੋਇਆ ਸਿਵਲ ਹਸਪੀਟਲ ਦਾ। ਉਹਨਾਂ ਨੂੰ ਫੈਕਟ ਨਹੀਂ ਪਤਾ, ਸਿਵਲ ਹਸਪੀਟਲ ਕਦੀ ਸੈਂਟਰ 'ਚ ਨਹੀਂ ਆਉਂਦਾ, ਇਹ ਸਟੇਟ ਗਵਰਨਮੈਂਟ 'ਚ ਜਾਂਦਾ। ਸੈਂਟਰ ਕਿਉਂ ਦੇਗੀ ਪੈਸੇ?
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।